ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਉਸ ਸਮੇਂ ਦੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸੇਵਕ ਗੁਰੂ ਦਰਬਾਰ ਵਿੱਚੋਂ ਵਾਪਸ ਜਾਣ ਲੱਗਾ। ਗੁਰੂ ਜੀ ਨੇ ਕਿਹਾ, ਤੂੰ ਆਪਣੇ ਪਿੰਡ ਵਾਪਸ ਨਹੀਂ ਜਾਵੇਂਗਾ, ਕੁਝ ਦਿਨ ਇੱਥੇ ਰਹਿ ਤੇ ਸੇਵਾ ਕਰ। ਇਹ ਵਚਨ ਸੁਣੇ ਤਾਂ ਉਸਦੇ ਚਿਹਰੇ ਦੀ ਰੰਗਤ ਹੀ ਬਦਲ ਗਈ। ਉਹ ਜਗਾਧਰੀ ਦੇ ਕੋਲ ਇੱਕ ਪਿੰਡ ਦੇ ਰਹਿਣ ਵਾਲਾ ਸੀ। ਉਹ ਆਪਣੇ ਘਰ ਤੋਂ ਪੈਦਲ ਹੀ ਪੌਂਟਾ ਸਾਹਿਬ ਗੁਰੂ ਦਰਬਾਰ ਅੰਦਰ ਕਦੀ ਕਦਾਈ ਆਉਂਦਾ ਜਾਂਦਾ ਸੀ। ਉਹ ਦਰਬਾਰ ਅੰਦਰ ਜੀ ਤੋੜ ਕੇ ਸੇਵਾ ਵੀ ਕਰਦਾ ਸੀ। ਗੁਰੂ ਸਾਹਿਬ ਜੀ ਦਾ ਪੱਕਾ ਸਿੱਖ ਸੀ। ਉਹ ਖੁਦ ਵੀ ਸੋਚਦਾ ਸੀ ਕਿ ਮੈਂ ਗੁਰੂ ਦਰਬਾਰ ਅੰਦਰ ਰੁਕ ਕੇ ਸੇਵਾ ਕਰਾਂ, ਪਰ ਉਸਦੇ ਘਰ ਦੀ ਆਰਥਿਕ ਸਥਿਤੀ ਬਹੁਤ ਖਰਾਬ ਸੀ। ਉਹ ਮਜ਼ਦੂਰ ਬੰਦਾ ਸੀ, ਐਨੀ ਗਰੀਬੀ ਸੀ, ਰੋਜ਼ ਸੱਜਰਾ ਕਮਾਉਣਾ ਤੇ ਸੱਜਰਾ ਖਾਣਾ। ਇਸ ਕਰਕੇ ਉਸ ਦਾ ਨਾਮ ਭਾਈ ਸੱਜਾ ਪੈ ਗਿਆ। ਜਿਸ ਦਿਨ ਉਸ ਨੂੰ ਕੰਮ ਨਾ ਮਿਲਦਾ, ਉਸ ਦੇ ਘਰ ਦਾ ਚੁੱਲ੍ਹਾ ਤੱਕ ਨਾ ਜਲਦਾ। ਜਦੋਂ ਭਾਈ ਸੱਜਾ ਜੀ ਨੂੰ ਗੁਰੂ ਜੀ ਨੇ ਇਹ ਵਚਨ ਕੀਤੇ ਤਾਂ ਉਸ ਨੂੰ ਆਪਣੇ ਪਰਿਵਾਰ, ਆਪਣੇ ਛੋਟੇ-ਛੋਟੇ ਬੱਚਿਆਂ ਦੀ ਯਾਦ ਆਈ ਕਿ ਜੇਕਰ ਉਹ ਘਰ ਨਾ ਗਿਆ, ਉਸ ਦੇ ਬੱਚੇ ਰੋਟੀ ਕਿੱਥੋਂ ਖਾਣਗੇ, ਇੰਨੇ ਦਿਨ ਕਿਵੇਂ ਗੁਜ਼ਾਰਾ ਕਰਨਗੇ, ਕਿਸ ਤੋਂ ਮੰਗਣਗੇ। ਉਸ ਦੀਆਂ ਅੱਖਾਂ ਸਾਹਮਣੇ ਆਪਣੇ ਮਾਸੂਮ ਬੱਚਿਆਂ ਦੀ ਤਸਵੀਰ ਆਉਣ ਲੱਗੀ। ਅੱਜ ਤੱਕ ਗੁਰੂ ਜੀ ਨੇ ਕਦੇ ਕਿਸੇ ਸੇਵਕ ਨੂੰ ਨਹੀਂ ਕਿਹਾ ਸੀ ਕਿ ਸੇਵਾ ਕਰੋ, ਪਰ ਭਾਈ ਸੱਜਾ ਜੀ ਨੂੰ ਕਿਉਂ? ਭਾਈ ਸੱਜੇ ਨੇ ਹੱਥ ਜੋੜਦੇ ਹੋਏ ਗੁਰੂ ਪਾਤਸ਼ਾਹ ਜੀ ਨੂੰ ਨਾਂਹ ਕਰ ਦਿੱਤੀ ਕਿ ਪਾਤਸ਼ਾਹ, ਮੈਂ ਤੁਹਾਡਾ ਹੁਕਮ ਮੰਨਣ ਵਿੱਚ ਅਸਮਰੱਥ ਹਾਂ, ਮੇਰੇ ਘਰ ਦਾ ਖਰਚਾ ਕਿਵੇਂ ਚੱਲੇਗਾ? ਉਸ ਦੀ ਗੱਲ ਸੁਣ ਕੇ ਗੁਰੂ ਜੀ ਮੁਸਕਰਾ ਪਏ ਤੇ ਕਿਹਾ, ਭਾਈ ਸੱਜਾ ਜੀ, ਤੁਸੀਂ ਵਿਸ਼ਵਾਸ ਰੱਖੋ, ਜਿਸ ਨੇ ਚੁੰਝ ਦਿੱਤੀ ਹੈ ਉਹ ਦਾਣਾ ਵੀ ਦਿੰਦਾ ਹੈ, ਜਿਸ ਨੇ ਖੰਭ ਦਿੱਤੇ ਹਨ ਉਹ ਉੱਡਣ ਲਈ ਅਸਮਾਨ ਵੀ ਖੁੱਲ੍ਹਾ ਦਿੰਦਾ ਹੈ। ਪਰ ਭਾਈ ਸੱਜਾ ਜੀ ਨਾ ਮੰਨਿਆ। ਗੁਰੂ ਜੀ ਨੇ ਕਿਹਾ, ਚਲੋ ਠੀਕ ਹੈ, ਨਹੀਂ ਰੁਕ ਸਕਦਾ ਤਾਂ ਕੋਈ ਗੱਲ ਨਹੀਂ, ਪਰੰਤੂ ਸਾਡਾ ਇੱਕ ਕੰਮ ਕਰੀਂ। ਤੇਰੇ ਨਗਰ ਜਗਾਧਰੀ ਕੋਲ ਸੰਢੋਰਾ ਨਗਰ ਹੈ, ਉੱਥੇ ਪੀਰ ਬੁੱਧੂ ਸ਼ਾਹ ਜੀ ਰਹਿੰਦੇ ਹਨ, ਉਹਨਾਂ ਕੋਲ ਸਾਡਾ ਇਹ ਪੱਤਰ ਪਹੁੰਚਾ ਦੇਵੀਂ। ਪੱਤਰ ਪਹੁੰਚਾ ਕੇ ਹੀ ਘਰ ਜਾਣਾ ਹੈ, ਇਹ ਸਾਡਾ ਹੁਕਮ ਹੈ। ਭਾਈ ਸੱਜਾ ਖੁਸ਼ ਸੀ ਕਿ ਚਲੋ ਗੁਰੂ ਜੀ ਮੰਨ ਗਏ। ਉਹ ਪੱਤਰ ਲੈ ਕੇ ਪੀਰ ਬੁੱਧੂ ਸ਼ਾਹ ਤੱਕ ਸੰਢੋਰਾ ਪਹੁੰਚ ਗਿਆ। ਪੀਰ ਬੁੱਧੂ ਸ਼ਾਹ ਜੀ ਨੇ ਉਹ ਪੱਤਰ ਪੜ੍ਹਿਆ ਤਾਂ ਉਹ ਕਦੇ ਭਾਈ ਸੱਜੇ ਵੱਲ ਦੇਖੇ ਤੇ ਕਦੇ ਪੱਤਰ ਵੱਲ ਦੇਖ ਕੇ ਮੁਸਕਰਾ ਵੀ ਰਹੇ ਸਨ। ਪੀਰ ਬੁੱਧੂ ਸ਼ਾਹ ਜੀ ਨੇ ਕਿਹਾ, ਹੇ ਭਾਈ, ਗੁਰੂ ਜੀ ਦਾ ਹੁਕਮ ਹੈ, ਛੇ ਮਹੀਨੇ ਤੁਸੀਂ ਮੇਰੇ ਕੋਲ ਰਹਿਣਾ ਹੈ। ਆਪ ਜੀ ਦੇ ਪਰਿਵਾਰ ਨੂੰ ਸੰਦੇਸ਼ ਪਹੁੰਚਾ ਦਿੱਤਾ ਜਾਵੇਗਾ। ਜੇਕਰ ਪ੍ਰੇਮ ਨਾਲ ਨਾ ਮੰਨੇ ਤਾਂ ਜ਼ਬਰਦਸਤੀ ਰੋਕਣ ਦੀ ਆਗਿਆ ਵੀ ਦਿੱਤੀ ਗਈ ਹੈ। ਭਾਈ ਸਾਹਿਬ ਜੀ ਦਾ ਮੂੰਹ ਖੁੱਲ੍ਹਾ ਰਹਿ ਗਿਆ। ਭਾਈ ਸੱਜੇ ਨੇ ਕਿਹਾ, ਭਲਾ ਇਹ ਕੀ ਜ਼ਬਰਦਸਤੀ ਹੈ? ਪੀਰ ਬੁੱਧੂ ਸ਼ਾਹ ਨੇ ਕਿਹਾ ਕਿ ਗੁਰੂ ਜੀ ਦੀਆਂ ਉਹੀ ਜਾਣਨ, ਇਸ ਵਿੱਚ ਤੁਹਾਡਾ ਹੀ ਭਲਾ ਹੋਵੇਗਾ, ਪਰ ਆਪ ਜੀ ਨੂੰ ਇੱਥੇ ਛੇ ਮਹੀਨੇ ਰੁਕਣਾ ਹੀ ਪਏਗਾ, ਇਹ ਗੁਰੂ ਜੀ ਨੇ ਮੈਨੂੰ ਹੁਕਮ ਕੀਤਾ ਹੈ। ਭਾਈ ਸੱਜਾ ਜੀ ਜਾਣਦੇ ਸਨ ਕਿ ਪੀਰ ਬੁੱਧੂ ਸ਼ਾਹ ਜੀ ਗੁਰੂ ਪ੍ਰੇਮ ਵਿੱਚ ਪਾਗਲ ਹਨ। ਜੇਕਰ ਮੈਂ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਇਹ ਮੇਰੇ ਨਾਲ ਸਖਤੀ ਵੀ ਵਰਤ ਸਕਦੇ ਹਨ। ਭਾਈ ਸੱਜਾ ਜੀ ਭਾਈ ਸਾਹਿਬ ਨੇ ਕਈ ਵਾਰ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਭੱਜਣ ਵਿੱਚ ਨਾ ਕਾਮਯਾਬ ਰਹੇ। ਭਾਈ ਜੀ ਲਈ ਇਹ ਹੁਕਮ ਮੰਨਣਾ ਇੱਕ ਅੱਕ ਚੱਬਣ ਦੇ ਬਰਾਬਰ ਸੀ। ਪਹਿਲੇ ਕੁਝ ਦਿਨ ਭਾਈ ਸੱਜਾ ਜੀ ਬਹੁਤ ਤੜਫੇ, ਪਰ ਹੌਲੀ-ਹੌਲੀ ਉਹਨਾਂ ਦਾ ਉੱਥੇ ਮਨ ਲੱਗਣਾ ਸ਼ੁਰੂ ਹੋ ਗਿਆ। ਪੀਰ ਬੁੱਧੂ ਸ਼ਾਹ ਜੀ ਨੇ ਉਹਨਾਂ ਤੇ ਪੈਨੀ ਨਜ਼ਰ ਰੱਖੀ। ਛੇ ਮਹੀਨਿਆਂ ਬਾਅਦ ਭਾਈ ਸੱਜਾ ਆਪਣੇ ਪਿੰਡ ਪਹੁੰਚਿਆ ਤਾਂ ਉੱਥੇ ਉਸਦੇ ਘਰ ਦਾ ਤਿਨਕਾ ਤੱਕ ਨਾ ਮਿਲਿਆ। ਨਾ ਉਸਦਾ ਘਰ ਸੀ, ਨਾ ਉਸਦੇ ਬੱਚੇ, ਪਤਨੀ, ਮਾਤਾ ਪਿਤਾ, ਕੁਛ ਨਹੀਂ ਸੀ। ਉਸਦਾ ਦਿਲ ਧੜਕ ਗਿਆ। ਉਹ ਉੱਚੀ ਉੱਚੀ ਰੋਣ ਲੱਗਾ ਕਿ ਮੇਰੇ ਬੱਚੇ, ਮੇਰਾ ਪਰਿਵਾਰ ਕਿੱਥੇ ਚਲਾ ਗਿਆ ਹੈ। ਉਹ ਗੋਡਿਆਂ ਭਾਰ ਬੈਠ ਗਿਆ ਤੇ ਉੱਚੀ ਉੱਚੀ ਰੋ ਰੋ ਕੇ ਲੋਕਾਂ ਨੂੰ ਪੁੱਛਣ ਲੱਗਾ ਕਿ ਮੇਰਾ ਪਰਿਵਾਰ ਕਿੱਥੇ ਹੈ। ਐਨੇ ਨੂੰ ਉਹਨਾਂ ਦੇ ਬੱਚੇ ਦੌੜਦੇ ਦੌੜਦੇ ਆਏ, ਪਿਤਾ ਜੀ, ਪਿਤਾ ਜੀ, ਤੁਸੀਂ ਆ ਗਏ, ਤੁਸੀਂ ਕਿੱਥੇ ਚਲੇ ਗਏ ਸੀ? ਬੱਚਿਆਂ ਨੇ ਬਹੁਤ ਸੋਹਣੇ ਵਸਤਰ ਪਾਏ ਹੋਏ ਸਨ। ਉਸ ਦੀ ਪਤਨੀ ਵੀ ਸਾਹਮਣਿਓਂ ਹਵੇਲੀ ਵਿੱਚੋਂ ਆਈ, ਉਸਨੇ ਵੀ ਬਹੁਤ ਸੋਹਣੇ ਵਸਤਰ ਤੇ ਗਹਿਣੇ ਪਾਏ ਹੋਏ ਸਨ। ਉਹ ਹੈਰਾਨ ਸੀ ਕਿ ਇਹ ਕਿਵੇਂ ਹੋ ਗਿਆ। ਪਤਨੀ ਨੇ ਦੱਸਿਆ ਕਿ ਜਦੋਂ ਮੈਨੂੰ ਤੁਹਾਡਾ ਸੰਦੇਸ਼ ਮਿਲਿਆ ਸੀ ਕਿ ਤੁਸੀਂ ਕੁਝ ਸਮਾਂ ਗੁਰੂ ਘਰ ਵਿੱਚ ਰਹੋਗੇ ਤੇ ਵਾਪਸ ਨਹੀਂ ਆਉਂਗੇ, ਤਾਂ ਮੈਂ ਬੱਚਿਆਂ ਦਾ ਪੇਟ ਭਰਨ ਦੇ ਲਈ ਇੱਕ ਪਿੰਡ ਦੇ ਮੁਖੀਏ ਦੇ ਘਰ ਕੰਮ ਕਰਨ ਲੱਗੀ। ਉਸ ਦੀ ਹਵੇਲੀ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ। ਕੁਝ ਦਿਨਾਂ ਬਾਅਦ ਮੈਨੂੰ ਖੁਦਾਈ ਕਰਦੇ ਸਮੇਂ ਸੋਨੇ ਦੀਆਂ ਮੋਹਰਾਂ ਦਾ ਖਜ਼ਾਨਾ ਮਿਲਿਆ। ਮੁਖੀਆ ਬਹੁਤ ਭਲਾ ਬੰਦਾ ਨਿਕਲਿਆ। ਉਸਨੇ ਕਿਹਾ, ਇਸ ਜਗ੍ਹਾ ਤੇ ਪਹਿਲਾਂ ਵੀ ਅਸੀਂ ਕਈ ਵਾਰ ਪੁੱਟਿਆ ਹੈ, ਪਰ ਸਾਨੂੰ ਤਾਂ ਕਦੇ ਕੁਝ ਨਹੀਂ ਲੱਭਿਆ। ਇਹ ਖਜ਼ਾਨੇ ਖਜ਼ਾਨਾ ਤੇਰੇ ਹੀ ਭਾਗਾਂ ਦਾ ਹੈ, ਇਸ ਨੂੰ ਤੁਸੀਂ ਰੱਖੋ ਤੇ ਉਸ ਦੀ ਬਦੌਲਤ ਹੀ ਅੱਜ ਸਾਡੇ ਹਾਲਤ ਤੇ ਹਾਲਾਤ ਦੋਨੋਂ ਬਦਲੇ ਹਨ। ਭਾਈ ਸੱਜਾ ਸਮਝ ਗਿਆ ਸੀ ਕਿ ਗੁਰੂ ਜੀ ਨੇ ਮੈਨੂੰ ਇਹ ਹੁਕਮ ਕਿਉਂ ਕੀਤਾ, ਕਿ ਉਹ ਖਜ਼ਾਨਾ ਉਸਦੀ ਪਤਨੀ ਦੇ ਭਾਗਾਂ ਦਾ ਸੀ ਜੋ ਉਸ ਨੂੰ ਹੀ ਮਿਲਣਾ ਸੀ। ਜੇਕਰ ਉਹ ਘਰੋਂ ਮਜ਼ਦੂਰੀ ਨਾ ਕਰਨ ਜਾਂਦੀ, ਇਹ ਖਜ਼ਾਨਾ ਕਿਵੇਂ ਮਿਲਦਾ? ਭਾਈ ਸੱਜਾ ਗੁਰੂ ਜੀ ਦੇ ਬਲਿਹਾਰੀ ਜਾ ਰਿਹਾ ਸੀ। ਜੇਕਰ ਸਾਖੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।